ਸੰਤਨ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰ ਕਰਤਾ ਵਸੈ, ਸੰਤਨ ਕੈ ਪਾਸ, ਬਿਘਨ ਨਾ ਕੋ ਲਾਗਤਾ, ਗੁਰ ਪੈ ਅਰਦਾਸ। ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬੜੀ ਰਹਿਮਤਾਂ ਹੋਈਆਂ। ਤੁਹਾਡੀਆਂ ਸੰਗਤ ਜੀ ਅਰਦਾਸਾਂ ਨੂੰ ਬੂਰ ਪਿਆ। ਇੱਕ ਠੰਡਾ ਬੁੱਲਾ ਆਇਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ। ਨਨਕਾਣਾ ਸਾਹਿਬ ਦੇ ਯਾਤਰੀ ਫੇਰ ਜਾ ਸਕਦੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਉਹ ਸੱਚੀ ਪਵਿੱਤਰ ਧਰਤੀ ਤੇ ਦਰਸ਼ਨ ਕਰ ਸਕਦੇ ਨੇ। ਖਾਲਸਾ ਜੀ, ਆਪ ਜੀ ਦੀ ਬੇਅੰਤ ਕਿਰਪਾ ਰਹੀ ਹੈ, ਆਪ ਜੀ ਦਾ ਬੇਅੰਤ ਅਟੁੱਟ ਵਿਸ਼ਵਾਸ ਰਿਹਾ, ਆਪਣੀ ਤੁਹਾਡੀ ਆਪ ਦੀ ਬਣਾਈ ਹੋਈ 15 ਲੱਖ ਡੈਲੀਗੇਟਾਂ ਦੀ ਭਰਤੀ ਕੀਤੀ ਹੋਈ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜੇ ਹੀ ਸੁਚੱਜੇ ਤਰੀਕੇ ਨਾਲ, ਬੇਬਾਕੀ ਨਾਲ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਸੰਗਤ ਦੀ ਮੰਗ ਬਹੁਤ ਪੁਰਜ਼ੋਰ ਨਾਲ ਤੇ ਬੇਅੰਤ ਵਧੀਆ ਤਰੀਕੇ ਨਾਲ ਰੱਖੀ ਸੀ, ਜਿਹਦਾ ਅੱਜ ਬੂਰ ਪਿਆ। ਉਸ ਨੂੰ ਲੜੀਵਾਰ ਰੱਖਦਿਆਂ ਪਰਸੋਂ ਸਾਡੀ ਪਾਰਟੀ ਦਾ ਇੱਕ ਵੱਡਾ ਵਫਦ, ਸੀਨੀਅਰ ਡੈਲੀਗੇਸ਼ਨ, ਪੰਜਾਬ ਦੇ ਗਵਰਨਰ ਨੂੰ ਮਿਲ ਕੇ ਵੀ ਇਹ ਮੰਗ ਰੱਖ ਕੇ ਆਏ ਸੀ ਤੇ ਅਸੀਂ ਗਵਰਨਰ ਸਾਹਿਬ ਨੂੰ ਇਹ ਅਹਿਸਾਸ ਕਰਾਇਆ ਸੀ ਕਿ ਸਿੱਖਾਂ ਲਈ ਇਹ ਕਿੱਡੀ ਵੱਡੀ ਗੱਲ ਹੈ, ਜਿੱਥੇ ਤੁਸੀਂ ਕ੍ਰਿਕਟ ਮੈਚ ਸ਼ੁਰੂ ਕਰਤੇ ਨੇ, ਪਿਕਚਰਾਂ ਦਾ ਜਿਹੜਾ ਸਿਲਸਿਲਾ ਮੂਵੀਆਂ ਦਾ, ਉਹ ਫਿਰ ਸ਼ੁਰੂ ਹੋ ਗਿਆ ਤੇ ਸਿੱਖਾਂ ਨਾਲ ਇਹ ਐਡਾ ਵੱਡਾ ਵਿਤਕਰਾ ਕਿਉਂ? ਜਿੱਥੇ ਸਿੱਖ ਪੂਰੀ ਮਨੁੱਖਤਾ ਦੀ ਚੜ੍ਹਦੀ ਕਲਾ ਦੀ, ਸਾਂਝੀਵਾਲਤਾ ਦੀ ਅਰਦਾਸ ਦਿਨ 'ਚ ਕਰਦਾ ਹੈ, ਉੱਥੇ ਹਰ ਸਿੱਖ ਅਰਦਾਸ 'ਚ ਇਹ ਵੀ ਜ਼ਰੂਰ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਉਹ ਧਰਮ ਸਥਾਨਾਂ ਨੂੰ, ਉਹ ਚਰਨ ਛੋਹ ਪ੍ਰਾਪਤ ਗੁਰੂ ਨਾਨਕ ਪਾਤਸ਼ਾਹ ਦੇ ਸਥਾਨਾਂ ਦੀ।